ਅੱਜ ਆਪਾਂ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜੋ ਕਿ 27 ਅਪ੍ਰੈਲ ਨੂੰ ਗੇਅ ਪਰੇਡ ਹੋਣ ਜਾ ਰਹੀ ਸੀ। ਤੁਹਾਨੂੰ ਪਹਿਲਾਂ ਤਾਂ ਇਹ ਗੱਲ ਦੱਸ ਦਈਏ ਵੀ ਉਹ ਉਹਨਾਂ ਦੇ ਮੁੱਖ ਪ੍ਰਬੰਧਕਾਂ ਨੇ ਇਹ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦੱਸਿਆ ਵੀ ਇਹਦੇ ਮੁੱਖ ਪ੍ਰਬੰਧਕ ਸੀਗੇ ਰਿਡਮਾ ਚੱਡਾ ਤੇ ਇੱਕ ਸੀਗਾ ਰਹਿਮਤ ਸੇਠ, ਇਹ ਦੋ ਜਣੇ ਇਹਦੇ ਪ੍ਰਬੰਧਕ ਸੀ। ਉਹਨਾਂ ਨੇ ਇਹ ਪਰੇਡ ਬਾਰੇ ਦੱਸਿਆ ਵੀ ਉਹ ਪਰੇਡ ਉਹਨਾਂ ਨੇ ਰੱਦ ਕਰ ਦਿੱਤੀ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਸਾਡਾ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਕੋਈ ਮਤਲਬ ਨਹੀਂ ਸੀਗਾ। ਇਹ ਪਰੇਡ ਨੂੰ ਰੱਦ ਕਰਾਉਣ ਦੇ ਵਿੱਚ ਸਿੱਖ ਜਥੇਬੰਦੀਆਂ ਤੇ ਨੌਜਵਾਨਾਂ ਦੇ ਵਿਰੋਧ ਕਾਰਨ ਹੀ ਇਹ ਰੱਦ ਕਰੀ ਹੈ, ਨਹੀਂ ਇੱਥੇ ਪਰੇਡ ਨੇ ਹੋਣਾ ਸੀ ਤੇ ਇਹਦੇ ਬਹੁਤ ਮਾੜੇ ਅਸਰ ਹੋਣੇ ਸੀ। ਤੇ ਇੱਕ ਇਹ ਆਪਣੇ ਗੁਰੂਆਂ, ਪੀਰਾਂ, ਸ਼ਹੀਦਾਂ ਸਿੰਘਾਂ ਦੀ ਪਵਿੱਤਰ ਧਰਤੀ ਹੈ, ਇੱਥੇ ਇਹੋ ਜਿਹੀਆਂ ਘਟੀਆ ਚੀਜ਼ਾਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਤੇ ਗੁਰੂਆਂ ਨੇ ਆਪਣਿਆਂ ਨੇ ਇਹ ਧਰਤੀ ਆਪ ਵਸਾਈ ਹੈ, ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਇਹ ਲੋਕ ਇੱਥੇ ਘਟੀਆ ਕੰਮ ਨੇ ਜਿਹੜੇ ਨਾ ਕਰਨ। ਤੇ ਨੰਬਰ ਆਪਾਂ ਗੱਲ ਕਰਦੇ ਹਾਂ ਵੀ ਜੇ ਕਿਸੇ ਨੂੰ ਵੀ ਇਹੋ ਜਿਹੀ ਕੋਈ ਤਕਲੀਫ ਆ ਤੇ ਉਹਦਾ ਇਲਾਜ ਕਰਵਾਇਆ ਜਾ ਸਕਦਾ, ਨਾ ਕਿ ਇਹਨੂੰ ਐਸ ਲੋਟ ਦਿਖਾਵੇ ਕਰਨੇ। ਪਤਾ ਨਹੀਂ ਹੁਣ ਲੋਕਾਂ ਨੂੰ ਹੋ ਕੀ ਗਿਆ, ਲੋਕ ਬੜੇ ਬੜੇ ਪੋਡਕਾਸਟ ਵੀ ਇਹਨਾਂ ਦੇ ਕਰਦੇ ਨੇ, ਜਿਵੇਂ ਇਹ ਪਤਾ ਨਹੀਂ ਕੀ ਜੰਗ ਜਿੱਤੀ ਹੁੰਦੀ ਹੈ ਇਹਨਾਂ ਨੇ। ਤਾਂ ਕਰਕੇ ਆਪਾਂ ਕਹਿੰਦੇ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਇਹ 'ਤੇ ਪਹਿਲਾਂ ਹੀ ਬਹੁਤ ਕੁਛ ਚੱਲਦਾ, ਜਵਾਕ ਪਹਿਲਾਂ ਹੀ ਮਸਾਂ ਬਚ ਰਹੇ ਨੇ। ਤੇ ਤਾਂ ਇਹਦਾ ਵਿਰੋਧ ਹੋਣ ਕਾਰਨ ਇਹ ਰੱਦ ਹੋਈ ਆ। ਤੇ ਮਾਪਿਆਂ ਨੂੰ ਵੀ ਚਾਹੀਦਾ ਆਪਦੇ ਜਵਾਕਾਂ ਨਾਲ ਟਾਈਮ ਸਪੈਂਡ ਕਰਨ, ਬਿਤਾਉਣ, ਤਾਂ ਜੋ ਇਹੋ ਜਿਹੀਆਂ ਹਰਕਤਾਂ ਤੋਂ ਜਵਾਕਾਂ ਦਾ ਧਿਆਨ ਨਾ ਜਾਵੇ ਇੱਧਰਲੇ ਪਾਸੇ। ਤੇ ਨੌਜਵਾਨ ਖੇਡਾਂ ਵੱਲ ਖੇਡਣ, ਆਪਦਾ ਗਰਾਊਂਡਾਂ 'ਚ ਜਾਣ, ਚੰਗੇ ਕੰਮਾਂ 'ਚ ਧਿਆਨ ਦੇਣ, ਆਪਦੀ ਕਿਰਤ ਕਰਨ। ਇਹੋ ਜਿਹੇ ਪੁੱਠੇ ਸਿੱਧੇ ਕੰਮਾਂ ਤੋਂ ਬਚੋ ਜਿੰਨਾ ਬਚ ਹੁੰਦਾ। ਇਹ ਕੋਈ ਚੰਗੀਆਂ ਗੱਲਾਂ ਨਹੀਂ ਤੇ ਆਪਣੇ ਪੰਜਾਬ ਨੂੰ ਇਹ ਸੋਹੰਦੀਆਂ ਨਹੀਂ। ਇਹ ਹੋਰ ਸਟੇਟਾਂ ਚੱਲਦੀਆਂ ਹੋਣਗੀਆਂ, ਜੇ ਆਜ਼ਾਦੀਆਂ ਮਾਣਨੀਆਂ ਨੇ ਆਪਦਾ ਹੋਰ ਕਿਤੇ ਜਾਓ, ਇਹੋ ਜਿਹੇ ਪੁੱਠੇ ਸਿੱਧੇ ਕੰਮ ਕਿਤੇ ਆਪਦੇ ਹੋਰ ਕਰੋ। ਇੱਥੇ ਇਹ ਕੰਮ ਘਟੀਆ ਇਹੋ ਜਿਹੇ ਮਨਜ਼ੂਰ ਨਹੀਂ ਹੈਗੇ। ਤੇ ਤੁਹਾਨੂੰ ਦੁਬਾਰਾ ਵੀ ਦੱਸ ਦਈਏ ਵੀ ਇਹ ਪਰੇਡ ਹੁਣ ਉਹਨਾਂ ਦੇ ਪ੍ਰਬੰਧਕਾਂ ਨੇ ਆਪ ਸੋਸ਼ਲ ਮੀਡੀਆ 'ਤੇ ਪਾ ਕੇ ਦੱਸਿਆ ਵੀ ਪਰੇਡ ਅਸੀਂ ਰੱਦ ਕਰ ਦਿੱਤੀ ਗਈ ਹੈ।